ਪਾ ਕੇ ਬੈਠਾ ਸੀ, ਅੱਗ ਬਾਲ ਕੇ ਤੇ ਵਿਚਕਾਰ ਬੈਠਾ ਸੀ। ਤੇ ਸਾਹਿਬ ਕਹਿਣ ਲੱਗੇ, ਯੋਗੀ ਰਾਜ, ਉਂਝ ਹੀ ਬੜੀ ਗਰਮੀ ਹੈ, ਸੂਰਜ ਬੜਾ ਤਪਿਆ ਪਿਆ, ਇਤਨੀ ਗਰਮੀ, ਤੇ ਤੂੰ ਚਾਰੋਂ ਪਾਸੇ ਅੱਗ ਬਾਲ ਕੇ ਬੈਠਾ ਹੈ, ਸਰੀਰ ਨੂੰ ਇਤਨਾ ਨਹੀਂ ਸਤਾਣਾ ਚਾਹੀਦਾ।
ਵਾਹਿਗੁਰੂ।
ਉਸ ਪਰਿਪੂਰਨ ਪ੍ਰਮਾਤਮਾ ਨੇ ਇਤਨਾ ਕੋਮਲ ਤੇ ਇਤਨੀ ਕੀਮਤੀ ਕਾਇਆ ਦਿੱਤੀ ਹੈ, ਇਸ ਨੂੰ ਕਾਇਆ ਨੂੰ ਇਸ ਤਰੀਕੇ ਨਾਲ ਭ੍ਰਸ਼ਟ ਨਹੀਂ ਕਰਨਾ ਚਾਹੀਦਾ। ਯੋਗੀ ਕਹਿਣ ਲੱਗਾ, ਮਹਾਰਾਜ ਤੁਹਾਨੂੰ ਪਤਾ ਹੀ ਨਹੀਂ, ਤਨ ਦੇ ਤਪਾਣ ਦੇ ਨਾਲ ਪਰਮਾਤਮਾ ਸਿੱਧੀ ਪ੍ਰਾਪਤ ਹੁੰਦੀ ਹੈ, ਪਰਮਾਤਮਾ ਮਿਲਦਾ ਹੈ। ਪਤਾ ਸਤਿਗੁਰਾਂ ਨੇ ਉੱਥੇ ਕੀ ਆਖਿਆ? ਬਕਾਇਦਾ ਕਾਲ ਪੁਸਤਕ ਵਿੱਚ ਦਰਜ ਹੈ। ਤਾਪ ਕੇ ਕੀਏ ਤੇ ਜੋ ਪੇ ਪਾਈਏ ਅਤਾਪ ਨਾਥ, ਤਾਪਨਾ ਅਨੇਕ ਤਨ ਧਾਇਲ ਸਹਿ। ਤਨ ਦੇ ਤਪਾਣ ਨਾਲ ਜੇ ਰੱਬ ਮਿਲਦਾ ਹੋਵੇ ਤੇ ਜਿਨ੍ਹਾਂ ਨੂੰ ਬੁਖਾਰ ਚੜਿਆ ਉਹਨਾਂ ਨੂੰ ਰੱਬ ਮਿਲਣਾ ਚਾਹੀਦਾ। ਇੱਕ ਸੌ ਚਾਰ ਡਿਗਰੀ ਦਾ ਬੁਖਾਰ ਚੜਿਆ ਹੋਵੇ, ਧੂਣਾ ਤਪਾਣ ਦੀ ਕੀ ਲੋੜ ਹੈ? ਆਪੇ ਹੀ ਧੂਣਾ ਤਪਿਆ, ਪਿੰਡਾ ਤੇ ਬਲਦਾ।